ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ। ਖਾਸ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆ ਲੈ ਲੈ ਦੇ ਪੱਗ ਚਲੋ।
ਵੀਰੇ ਖੜ ਜਾ ਯਾਰ।
ਖੜ ਜਾ ਬਈ ਯਾਰ।
ਸਭ ਤੁਹਾਡੇ ਨਾਲ ਹੋ ਗਏ। ਔਰ ਇੱਕ ਸਭ ਤੋਂ ਅੱਛੀ ਗੱਲ ਹੈ ਕਿ ਉਹ ਅਕਾਲ ਪੁਰਖ ਨੇ ਪੰਜਾਬ ਵੀ ਜਗਾਤਾ ਹੈ ਤੇ ਹਿੰਦੁਸਤਾਨ ਵੀ ਜਾਗਣਾ ਸ਼ੁਰੂ ਹੋ ਗਿਆ। ਹੁਣ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਯਾਦ ਰੱਖਿਓ ਜੇ ਕੁਛ ਹੋ ਜੇ ਬਚਾਣਾ ਨਹੀਂਗਾ। ਹੁਣ ਤੁਸੀਂ ਵੇਖਿਓ ਜੇ ਸਭ ਠੀਕ ਹੋਊ।
ਪਿੱਛੇ ਵੀਰੇ ਹੋਰ ਵੀ ਨੇ। ਆਜੋ ਆਜੋ ਬਾਈ।
ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਯੋਧੇ ਨੂੰ ਇਸ ਹਾਲਤ 'ਚ ਕਿਹਨੇ ਪਹੁੰਚਾਇਆ
ਦੋਸਤ ਆਇਓ ਵੀਰੇ, ਹੋਰ ਨੇ ਵੀ ਆਉਣਾ, ਆਜੋ ਆਜੋ।
ਔਰ ਸਭ ਸਹੀ ਹੋਊ, ਕਿਉਂਕਿ ਜਦੋਂ ਲੋਕਤੰਤਰ 'ਚ ਲੋਕ ਜਾਗ ਪੈਂਦੇ ਨੇ ਨਾ ਡੱਲੇਵਾਲ ਸਾਹਿਬ, ਤਾਂ ਸਭ ਕੁਝ ਹੁੰਦਾ ਔਰ ਉਹ ਤੁਸੀਂ ਜਗਾਏ ਨੇ। ਨੋ ਡਾਊਟ, ਅਕਾਲ ਪੁਰਖ ਦੀ ਮਿਹਰ ਹੈ, ਤੁਸੀਂ ਜ਼ਰੀਆ ਬਣੇ ਹੋ ਔਰ ਤੁਸੀਂ ਵੇਖਿਓ ਜੇ ਸਭ ਕੁਝ ਹੋਊ। ਸਭ ਦੀਆਂ ਦੁਆਵਾਂ ਨਾਲ ਨੇ ਅੱਜ ਔਰ ਆਪ ਮੁਹਾਰੇ ਲੋਕ ਵਰਤ ਰੱਖ ਰਹੇ ਨੇ। ਹਰ ਬੰਦਾ ਚਰਚਾ ਕਰ ਰਿਹਾ ਇਸ ਗੱਲ। ਅਸੀਂ ਉਦਣ ਦੋ ਤਿੰਨ ਜਣੇ ਸੀ, ਅੱਜ ਵੇਖੋ ਕਿਵੇਂ ਸ਼ੈਬਰਾਂ ਲੱਗੀਆਂ ਔਰ ਹਰ ਪਾਸੇ ਚਰਚਾ ਹੈ। ਤੁਹਾਨੂੰ ਅਸੀਂ ਜਾਣ ਨਹੀਂ ਦੇਣਾ, ਇੰਨਾ ਗਰੰਟੀ ਹੈ ਤੁਹਾਡੇ ਨਾਲ। ਨਾ ਮਿਹਰ ਕਰਨਗੇ ਔਰ ਤੁਹਾਡੇ ਵਰਗੇ ਬੰਦੇ ਨੂੰ ਜਾਣ ਨਹੀਂ ਦੇਣਾ ਜ਼ਰੂਰੀ ਹੈ। ਇਹੋ ਜਿਹੇ ਯੋਧੇ ਦਿਨੋਂ ਦਿਨ ਹਰ ਰੋਜ਼ ਨਹੀਂ ਆਉਂਦੇ। ਕਿਉਂ ਲੱਖੇ? ਉਦੋਂ ਆਪਾਂ ਉੱਥੇ ਪਿਛਲੇ ਸੰਘਰਸ਼ 'ਚ ਮਿਲਦੇ ਰਹੇ ਹਾਂ, ਇਹ ਸਾਰੀ ਚੀਜ਼ ਵੇਖਦੇ ਹੁੰਦੇ ਸੀ, ਯਾਰ ਤੁਸੀਂ ਆਓ, ਸਾਰਾ ਕੁਝ ਡੱਲੇਵਾਲ ਸਾਹਿਬ ਵੇਖਦੇ ਹੁੰਦੇ ਸੀ। ਅੱਜ ਅਸੀਂ ਉਹੀ ਗੱਲ ਕਰਕੇ ਆਏ ਕਿ ਜਦ ਮਕਸਦ ਇੱਕ ਹੈ, ਜਦ ਮਕਸਦ ਇੱਕ ਹੈ ਬਾਕੀ ਯੂਨੀਅਨਾਂ ਦਾ, ਤਾਂ ਇੱਥੇ ਆਉਂਦੇ ਕਿਉਂ ਨਹੀਂ ਗੇ ਭਾਈ? ਲੜਾਈ ਦਾ ਤਰੀਕਾ ਅੱਡ ਹੋਊਗਾ ਪਰ ਮਕਸਦ ਇੱਕ ਹੈ, ਆਓ ਇੱਥੇ। ਜਾਂ ਉਦੋਂ ਆਉਂਗੇ ਜਦੋਂ ਫਿਰ ਰੱਬ ਨਾ ਕਰੇ ਉਹ ਗੱਲ ਹੋਵੇ।
ਵੀਰ ਆ ਜਾਣ ਦੇ ਯਾਰ, ਸਾਡੇ ਬੰਦੇ ਨੇ ਆ ਜਾ ਵੀਰੇ। ਉਹ ਵੀਰੇ, ਉਹ ਮਹਾਰਾਜ, ਅਸੀਂ ਆਪਣੇ ਜਥੇਬੰਦੀ ਵਾਲੇ ਪੇਜ ਤੇ ਪਾਉਣਾ ਹੁੰਦਾ ਕੁਛ, ਸਾਨੂੰ ਵੀ ਬਣਾ ਲੈਣ ਦਿਓ ਯਾਰ। ਉਹ ਵੀਰੇ, ਉਹ ਮੁੰਡੇ ਨੇ ਆਪ ਬਣਾਉਣੇ ਨੇ। ਹਰਮਿੰਦਰ ਆ ਜਾ ਯਾਰ। ਪ੍ਰਧਾਨ ਜੀ ਵਾਲੇ ਪੇਜ ਤੇ ਵਿੱਚ ਕੁਛ ਪਾਉਣਾ ਹੁੰਦਾ ਵੀਰ। ਉਹ ਯਾਰ ਮੁੰਡੇ ਨੇ ਆਪਣੇ ਹਿਸਾਬ ਨਾਲ ਬਣਾਉਣਾ ਨੇ।
ਅੱਜ ਸੁਪਰੀਮ ਕੋਰਟ ਨੇ ਵੀ ਕਿਹਾ
ਹਰਮਿੰਦਰ,
ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਜਾਨ ਆ ਉਹ ਬਹੁਤ ਕੀਮਤੀ ਹੈ।
ਹਰਮਿੰਦਰ ਆ ਜਾ, ਆ ਜਾ।
Thank God ਇਹਨਾਂ ਨੂੰ ਪਤਾ ਲੱਗਿਆ, ਚਾਹੇ ਉਹ ਸੁਪਰੀਮ ਕੋਰਟ ਹੈ ਜਾਂ ਹਿੰਦੁਸਤਾਨ ਦਾ ਬਾਕੀ ਮੀਡੀਆ।
ਦੇਖੀ ਵੀਰੇ, ਪ੍ਰਧਾਨ ਜੀ ਵਾਲੇ ਪੇਜ ਤੇ ਪਾ ਲਾਂ ਸਟੋਰੀ। ਮਾਲਾ ਬੰਨਾ ਸਵਾਰ ਕੇ ਬਣਾਉਣਾ ਹੁਣ ਕੋਈ ਕਸਰ ਨਾ ਰਹਿ ਜੇ।
ਜਦ ਤੁਸੀਂ ਉਹ ਗੱਲ ਕਹੀ ਨਾ, ਜਦੋਂ ਨੀਅਤ ਸਾਫ਼ ਹੁੰਦੀ ਹੈ ਨਾ, ਫਿਰ ਸਭ ਕੁਝ ਹੋ ਜਾਂਦਾ।
ਕਿਉਂਕਿ ਇਹਨਾਂ ਦੀਆਂ 4-5 ਦਿਨ ਪਹਿਲਾਂ ਆਪਰੇਸ਼ਨ ਕੀਤਾ ਸੀ ਨਾ, ਤੇ ਉਹ ਇਹਨਾਂ ਦੀ ਰਿਪੋਰਟ ਆਈ ਤੇ ਇਹ ਆਂਦੇ ਆ ਵੀ ਅੱਗੇ ਪਾਲਕ ਦੀ ਕਿਰਪਾ ਨਾਲ ਰਿਪੋਰਟਾਂ ਸਹੀ ਆਉਣਗੀਆਂ, ਤੇ ਰਿਪੋਰਟਾਂ ਤੇ ਨਹੀਂ ਜੇ ਮੈਂ ਕਹਾਂ ਸਹੀ, ਪਰ ਪ੍ਰੋਬਲਮ ਜ਼ਿਆਦਾ ਹੈ,
ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੁਹਾਨੂੰ ਕਿ ਮੌਕੇ ਦੀ ਸਿਚੁਏਸ਼ਨ ਪ੍ਰੋਟੀਨ ਜਿਹੜਾ ਘੱਟ ਹੁੰਦਾ ਹੁੰਦਾ ਉਹ
ਲਾ ਰਹੀ ਆ, ਉਸ ਹਿਸਾਬ ਨਾਲ ਘੱਟ
ਕੰਟਰੋਲ ਚ ਹੈ।
ਨਾ ਨਾ।
ਪਰ ਹੌਸਲਾ
ਤਾਂ ਡਾਕਟਰਾਂ ਦੇ ਨਾਲ ਗੱਲਬਾਤ ਕਰ ਰਹੇ ਆ।
ਆਹੋ, ਮੈਂ ਦੱਸਾਂ, ਮੈਂ ਤਾਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਵੀ ਮੈਨੂੰ ਕਹਿੰਦੇ ਵੀ ਇਹਨਾਂ ਕੋਲੇ
ਆਰਗਨ ਸਾਰੇ ਠੀਕ ਨੇ। ਬੰਦਾ ਨਿਢਾਲ ਹੋ ਜਾਂਦਾ ਇੱਕਦਮ ਰੋਟੀ ਨਾ ਖਾਵੇ। ਹੌਸਲੇ ਦੀ ਗੱਲ ਦੇਖੋ, 18 ਦਿਨ ਹੋ ਗਏ।
ਆਰਗਨਸ ਜਿਹੜੇ ਨੇ ਕਿਸੇ ਵੇਲੇ ਵੀ ਕੰਮ ਕਰਨਾ ਬੰਦ ਕਰ ਸਕਦੇ ਆ।
ਇਲਾਜ ਹੋਇਆ, ਇਹ ਉਹਨਾਂ ਦੇ ਮੈਨੂੰ ਮੇਰੇ ਤੋਂ ਕਿਉਂ ਹੁੰਦੇ। ਮੈਂ ਤਾਂ ਖੁਦ ਜਿਹੜਾ ਆਪ ਆਪਣੇ ਆਪ ਨੂੰ ਆਖਣ ਡਿਆ ਵੀ ਜਿਹੜਾ ਮੈਂ ਹੋਰ 2 ਦਿਨ ਪਹਿਲਾਂ ਇਸ ਦੁਨੀਆ ਤੋਂ ਮਤਲਬ ਵੀ ਮੈਂ ਜਾਵਾਂ ਤੇ ਹੋ ਸਕਦਾ ਮੇਰੀ ਜਾਨ ਨਾਲ ਹੀ ਕੁਛ ਹੋ ਸਕੇ ਨਾ।
ਕੰਮ ਕਰਨਾ ਛੱਡ ਸਕਦੇ ਆ, ਕਿਸੇ ਵੀ ਵਕਤ ਕੰਮ ਕਰਨਾ ਬੰਦ ਕਰ ਸਕਦੇ ਆ।
ਤੇ ਪਰ ਜਿਹੜੀਆਂ ਰਿਪੋਰਟਾਂ ਇਹਨਾਂ ਦੀਆਂ ਵੀ ਉਹਨਾਂ 'ਚ ਕਾਫੀ ਇਫੈਕਟਡ ਹੈ, ਜਿਵੇਂ ਕਿਡਨੀ ਡੈਮੇਜ ਆ, ਜਿਵੇਂ ਇਹਨਾਂ ਦੀ ਮਤਲਬ ਪੋਟਾਸ਼ੀਅਮ, ਪ੍ਰੋਟੀਨ, ਆਪਣੀ ਕੈਲਸ਼ੀਅਮ, ਮੈਗਨੇਸ਼ੀਅਮ ਉਹ ਡਾਊਨ ਹੋ ਗਿਆ, ਉਹਦਾ ਕਰਕੇ ਮਤਲਬ ਕਾਰਡੀਅਕ ਅਰੈਸਟ ਆ ਸਕਦੀ ਇੱਕਦਮ ਔਰ ਸਾਇਲੈਂਟ ਅਟੈਕ ਹੋ ਸਕਦਾ ਜਿਵੇਂ ਵੀ ਕੋਈ ਸਿੰਪਟਮ ਨਹੀਂ ਆ ਸਕਦੇ, ਜਿਵੇਂ ਮੰਨ ਲਓ ਆਪਣੀ ਚੈਸਟ ਪੇਨ ਹੋਵੇ ਜਾਂ ਦਰਦ ਹੋਵੇ, ਦਰਦ ਉਹਨੂੰ ਦਾ ਵੀ ਨਹੀਂ ਪਤਾ ਲੱਗ ਸਕਦਾ ਵੀ ਜਾਂ ਯਕਦਮ ਹੀ ਜਿਵੇਂ ਸਾਇਲੈਂਟ ਅਟੈਕ ਦੇ ਮਤਲਬ ਨਿਸ਼ਾਨੀਆਂ ਜਿਹੜੀਆਂ ਰਿਪੋਰਟਾਂ ਆਈਆਂ, ਜਿਹੜੀਆਂ ਰਿਪੋਰਟਾਂ
ਡਾਕਟਰ ਸਾਹਿਬ, ਇੱਕ ਨਾ ਸਾਡੀ ਬੇਨਤੀ ਹੈ, ਤੁਸੀਂ ਆ ਜਿਹੜਾ ਮੈਡੀਕਲ ਇਹਨਾਂ ਦਾ ਹਰ ਰੋਜ਼ ਦਾ ਹੁੰਦਾ ਹੈ, ਉਹਦੀ ਤਾਜ਼ਾ ਰਿਪੋਰਟ ਕੀ ਹੈ?
ਅੱਛਾ ਜੀ,
ਆ ਜਿਹੜੀਆਂ ਚੀਜ਼ਾਂ ਘਟ ਰਹੀਆਂ ਨੇ, ਇਹ ਪਲੀਜ਼ ਜ਼ਰਾ ਬਾਹਰ ਮੀਡੀਆ ਖੜਾ ਹੁੰਦਾ, ਉਹਨਾਂ ਨੂੰ ਦੱਸ ਜ਼ਰੂਰ ਦਿਆ ਕਰੋ।
ਦੱਸਾਂ ਮੈਂ ਪੀਸੀ ਦੇ ਵਿੱਚ ਰੋਜ਼ ਹੀ ਇਹਨਾਂ
ਇਹ ਸਾਨੂੰ ਵੀ ਭੇਜ ਦਿਆ ਕਰੋ, ਅਸੀਂ ਵੀ ਇਸ ਚੀਜ਼ ਨੂੰ ਪਾਈਏ, ਇਹ ਦੁਨੀਆ ਨੂੰ ਪਤਾ ਚੱਲੇ ਕਿ ਇਸ ਵਕਤ ਕਿਹੜੀ ਪੋਜੀਸ਼ਨ 'ਚ ਬੈਠੇ ਨੇ।
ਹੂੰ
18 ਦਿਨ ਬਹੁਤ ਹੁੰਦੇ ਨੇ,
ਮੈਂ ਤੁਹਾਨੂੰ ਦੱਸਣ ਡਿਆ ਨਾ ਵੀ ਆਪਣੀ ਜਿਵੇਂ ਡਾਕਟਰੀ ਸਾਇੰਸ ਕਹਿੰਦੀ ਆ ਵੀ 7 ਦਿਨ ਤੱਕ ਬੰਦਾ ਮਤਲਬ ਸਟਰੋਂਗ ਕਰਦਾ ਰਹਿ ਸਕਦਾ, ਉਸ ਤੋਂ ਬਾਅਦ ਉਹ ਮੁੜ ਕੇ ਆਪਣੀ ਬੋਡੀ ਦੇ ਵਿੱਚ ਫੈਟ ਲੈਣ ਲੱਗ ਪੈਂਦਾ ਨਾ।
ਖਾਲਸਾ ਜੀ ਦੇ ਬਾਹਰ ਆ ਜਾਓ, ਇੱਕ ਖਾਲਸਾ ਜੀ ਨੇ ਅੰਦਰ ਆਉਣਾ ਤੁਹਾਡੇ ਨਾਲ ਯਾਰ। ਹਾਂ, ਖਾਲਸਾ ਜੀ ਆ ਜਾਓ।
ਫੈਟ ਤੋਂ ਬਾਅਦ ਜਿਵੇਂ ਹੁਣ ਜਿਵੇਂ ਇਹਨਾਂ ਦੀ ਜਿਹੜੀ ਸਥਿਤੀ ਆ ਮਸਲ ਖਾਣ ਦੀ, ਜਿਹੜੀ ਮਸਲ
ਆਪਦੇ ਸਰੀਰ ਖਾਣ ਲੱਗ ਜਾਂਦਾ।
ਤੁਹਾਡਾ ਇੱਕ ਸਿੰਧੂ ਜੀ ਇੱਕ ਬਾਹਰ ਤੁਸੀਂ ਆ ਜਾਓ, ਉਹਦੇ ਤੁਹਾਡੀ ਥਾਂ ਤੇ ਉਹ ਆ ਜਾਣਗੇ ਫਿਰ।
ਟੁੱਟਦਾ ਨਾ ਜਦੋਂ, ਉਹ ਮਸਲ ਨਹੀਂ ਮੁੜ ਕੇ ਕਾਮਯਾਬ ਹੁੰਦਾ ਬਾਅਦ 'ਚ। ਜਿਵੇਂ ਮੰਨ ਲਓ ਅੱਜ ਵੀ ਇਹ ਮਤਲਬ ਇਹ ਤੋੜਦੇ ਆ ਨਾ ਆਪਣਾ ਇਹ ਆਪਣੀ ਇਸ ਚੀਜ਼ ਤੋਂ ਕਿਡਨੀਆਂ ਜਿਹਨੇ ਜਿਹੜੀ ਉਹ ਮਸਲ ਟੁੱਟ ਰਹੇ ਨੇ, ਉਹ ਮੁੜ ਕੇ ਮਤਲਬ ਰਿਮੂਵ ਨਹੀਂ ਕਰਨਗੇ ਜਾਂ ਇੰਪਰੂਵਮੈਂਟ ਬਹੁਤ ਘੱਟ ਹੈ, ਬਹੁਤ ਜ਼ਿਆਦਾ ਚਾਂਸ ਘੱਟ ਹੈ।
ਵਧੀਆ ਵਧੀਆ ਆ ਜਾਂਦਾ।
ਮੰਨ ਲਓ ਹੁਣ ਆਪਣੀ ਇੰਟਰਨੈਸ਼ਨਲ ਲੈਵਲ ਟੀਮ, ਆਪਾਂ ਬਾਹਰ ਵੀ ਡਾਕਟਰਾਂ ਰਿਪੋਰਟਾਂ ਭੇਜਦੇ ਹਾਂ ਹਰ ਇੱਕ ਹਸਪੀਟਲ 'ਚ, ਬਾਹਰ ਉੱਥੇ ਇਹੋ ਹੀ ਗੱਲਾਂ ਹੁੰਦੀਆਂ ਵਾ ਵੀ ਇਹਨਾਂ ਤੋਂ ਜਲਦ ਤੋਂ ਜਲਦ ਕੋਈ ਕਾਰਵਾਈ ਮਤਲਬ ਇਸ ਚੀਜ਼ ਤੇ ਹੋਵੇ, ਜਲਦ ਤੋਂ ਜਲਦ ਇਹਨਾਂ ਦੀ ਮਤਲਬ ਕੋਈ ਫੈਸਲਾ ਹੋਵੇ ਵੀ ਇਹਨਾਂ ਦਾ ਟ੍ਰੀਟਮੈਂਟ।
ਤਾਂ ਡਾਕਟਰ ਖੁਸ਼ਪ੍ਰੀਤ ਕਰ ਰਹੇ ਆ ਔਰ ਬੱਬੂ ਮਾਨ ਵੀ ਸੁਣ ਰਹੇ ਨੇ ਡੱਲੇਵਾਲ ਸਾਹਿਬ ਦੀ
ਔਰ ਅੱਜ ਦੀ ਤਰੀਕ ਤੱਕ ਟ੍ਰੀਟਮੈਂਟ ਦੀਆਂ ਜਿਹੜੀਆਂ ਗੱਲਾਂ ਵਾ, ਉਹ ਮਤਲਬ ਇਸ ਟਾਈਮ ਹੁਣ ਇਹ ਜਿਵੇਂ ਇੱਥੇ ਬੈਠੇ ਆ, ਹੁਣ ਜਿੱਦਾਂ ਆ ਵੀ ਹੁਣ ਇਹ ਵੀ ਮਤਲਬ ਡਾਕਟਰੀ ਲਾਈਨ ਦੇ ਅਕੋਰਡਿੰਗ ਆਪਾਂ ਜ਼ਿਆਦਾ ਜਣੇ ਬੈਠੇ ਹਾਂ, ਹਨਾ।
ਜ਼ਿਆਦਾ
ਕਹਿ ਦਈਏ ਸਰੀਰ ਨੂੰ ਸਰੀਰ ਖਾਣ ਦਿਆ ਵੀ ਹੁਣ ਕੁਛ ਵੀ ਨਹੀਂ ਅੰਦਰ ਹੈਗਾ। ਰੋਜ਼ ਦੀ ਰੋਜ਼, ਹਰ ਘੰਟੇ, ਹਰ ਪਲ ਪਲ ਇਹਨਾਂ ਦੀ ਮਤਲਬ ਉਹ ਚੀਜ਼ ਅੰਦਰੋਂ ਵੇਸਟ ਹੁੰਦੀ ਹੈ ਜਿਹੜਾ ਮਸਲ ਟੁੱਟਣ ਦਿਆ, ਕਿਉਂਕਿ ਏਜ ਇਹਨਾਂ ਦੀ 70 ਦੇ ਕਰੀਬ ਆ।
ਸਟਰਗਲ ਕਰ ਰਿਹਾ ਇਹਦੇ ਲਈ।
ਉਹ ਮਸਲ ਮੁੜ ਕੇ ਨਹੀਂ ਬਰਨ ਹੁੰਦਾ, ਮਤਲਬ ਬਣਦਾ ਨਹੀਂ ਮੁੜ ਕੇ ਉਹ ਮਸਲ ਜਿਹੜੀ ਸਥਿਤੀ ਤੱਕ ਚਲ ਗਿਆ ਵਾ। ਸੋ ਮੈਂ ਤਾਂ ਰੋਜ਼ ਹੀ ਜਿਹੜਾ ਮੀਡੀਆ ਵਾ ਜਾਂ ਆਪਣੀ ਪੀਸੀ ਆ ਜਾਂ ਜਿਵੇਂ ਸਰਕਾਰ ਤੱਕ, ਕਿਉਂਕਿ ਆਪਣੀ ਮੈਡੀਕਲ ਮਤਲਬ ਲਾਈਨ ਦਾ ਕਰਕੇ ਮਤਲਬ ਇਹਨਾਂ ਮੇਰੇ ਮਤਲਬ ਗਲ ਭਰ ਗਿਆ, ਅੱਖਾਂ 'ਚੋਂ ਪਾਣੀ ਆ ਗਿਆ ਜਦੋਂ ਇਹਨਾਂ ਦੀ ਸਥਿਤੀ ਪੁੱਛੀ।
ਆਕਾਸ਼, ਮੇਰਾ ਵੀ ਫੜ ਲਾ ਫਿਰ।
ਮੀਡੀਆ ਤੁਹਾਨੂੰ ਪਤਾ ਕਿਸ ਹਿਸਾਬ ਨਾਲ ਪੁੱਛਦਾ ਵੀ ਮੇਰੇ ਤੋਂ ਰਿਹਾ ਨਹੀਂ ਗਿਆ, ਮੇਰਾ ਅੰਦਰ ਸਾਰਾ ਜਿੰਨਾ ਵੱਜਾ ਸੀ ਢੋਲ ਖੁੱਲ ਗਿਆ ਵੀ ਇੰਨਾ ਜ਼ਿਆਦਾ ਮੇਰੇ ਅੰਦਰੋਂ ਮਤਲਬ ਵੀ ਰੋਣ ਆਇਆ, ਮੈਨੂੰ ਪਰੇਸ਼ਾਨੀ ਆਈ। ਇਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਇਸ ਚੀਜ਼ ਦਾ, ਜਦੋਂ ਮੈਂ ਆਖਿਆ ਵੀ ਨਾਰੀਅਲ ਪਾਣੀ ਲਓ ਤੁਸੀਂ ਜ਼ਰੂਰ, ORS ਲੈ ਲਓ ਜਾਂ ਕੁਛ ਵੀ ਹੈ ਨਾ ਜ਼ਰੂਰ ਲਓ, ਵੀ ਸਾਡੇ ਸਾਹਮਣੇ ਤੁਸੀਂ ਪਲ ਪਲ ਜਿਹੜਾ ਸਰੀਰ ਤੁਹਾਡਾ ਟੁੱਟਦਾ ਇਹ ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਪਰ ਇਹਨਾਂ ਨੇ ਅੱਗੋਂ ਕੀ ਕਿਹਾ, ਜਿੱਦਾਂ ਤੁਸੀਂ ਕਹਿੰਦੇ ਜੇ ਵੀ ਲੋਕ ਨਹੀਂ ਉੱਠਣ ਦੇ ਜਾਂ ਕਿੱਦਾਂ, ਇਹ ਆਂਦੇ ਵੀ ਜਿਹੜੇ ਮਿਹਨਤਕਸ਼ ਲੋਕ ਆ ਜਾਂ ਜਿਹੜੇ ਲੋਕ ਉੱਥੇ ਸੜਕਾਂ ਤੇ ਬੈਠੇ, ਜਿਹੜੇ ਰੋਜ਼ ਫਾਹ ਲੈ ਲੈ ਕੇ ਮਰਦੇ ਆ, ਉਹ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੇ। ਮੈਂ ਚਾਹੁੰਦਾ ਵਾਂ ਵੀ ਮੈਂ ਇੱਕੇ ਨਹੀਂ ਕੰਮ ਨਿਬੇੜਨਾ, ਜੇ ਮੇਰੀ ਸ਼ਹਾਦਤ ਨਹੀਂ ਜੇ ਸਰਕਾਰ ਉੱਠੂਗੀ ਤੇ ਮੈਂ ਇਹ ਕੰਮ ਆਪਣੀ ਮਰਜ਼ੀ ਨਾਲ ਕਰਨ ਆ। ਇਹ ਨਹੀਂ ਵੀ ਮੈਨੂੰ ਨਹੀਂ ਪਤਾ ਵੀ ਜੇ ਮੈਂ ਕੁਝ ਖਾਊਂ ਨਾ, ਜੇ ਕੁਝ ਪੀਊਂ ਨਾ ਤੇ ਮੇਰੀ ਉਹ ਤੇ ਮੈਨੂੰ ਵੀ ਪਤਾ ਵੀ ਇਹ ਤੈਅ ਆ ਮੇਰਾ ਇਹ ਸਿਸਟਮ ਤੇ। ਸੋ ਬੜਾ ਇੱਕ ਜਦੋਂ ਮਤਲਬ ਇਸ ਲਾਈਨ 'ਚ ਹੋਈਏ ਤੇ ਬੜਾ ਔਖਾ ਹੁੰਦਾ, ਕਿਉਂਕਿ ਅਸੀਂ ਜਦੋਂ ਉੱਥੇ ਆਪਣੇ ਮੋਰਚੇ ਦੇ ਵਿੱਚ ਵੀ ਪ੍ਰਧਾਨ ਜੀ ਉਹਨਾਂ ਕੋਲੇ ਵੀ ਸਾਰਾ ਆਪਣੀ ਉਹ ਟੀਮ ਦੇ ਬੜੇ ਜ਼ਿਆਦਾ ਸਾਡੇ ਕੋਲ ਫੱਟੜ ਹੀ ਹੋਏ, ਜ਼ਖਮੀ ਹੋਏ, ਸੱਟਾਂ ਲੱਗੀਆਂ, ਬੜਾ ਇਲਾਜ ਕੀਤਾ ਵਾ। ਪਰ ਇਹੋ ਜਿਹੀ ਸਥਿਤੀ ਕਦੀ ਨਹੀਂ ਹੋਈ ਵੀ ਅਸੀਂ ਰੋਜ਼ ਟ੍ਰੀਟਮੈਂਟ ਕਰਨਾ ਹੈ, ਰੋਜ਼ ਇਹਨਾਂ ਦਾ ਮਤਲਬ ਇਹ ਸਾਨੂੰ ਸਾਡੇ ਲਈ ਬੜੀ ਇੱਕ ਦੁੱਖ ਵਾਲੀ ਗੱਲ ਆ ਵੀ ਰੋਜ਼ ਅਸੀਂ ਪ੍ਰਧਾਨ ਜੀ ਦਾ ਇੱਕ ਮਾਪਦੰਡ ਦੱਸਣ ਦਾ ਵੀ ਇੰਨਾ ਇੰਨਾ ਇਹ ਘਟਣ ਦਾ ਆ ਤੇ ਸਾਡੇ ਤੋਂ ਇਹ ਮਤਲਬ ਸਾਡੀ ਇਹ ਡਿਊਟੀ ਨਹੀਂ ਹੈਗੀ ਵੈਸੇ ਵੀ ਅਸੀਂ ਇੱਕ ਇਹਨਾਂ ਨੂੰ ਵੇਖ ਸਕਦੇ ਹਾਂ ਤੇ ਪਰ ਇਹਨਾਂ ਦਾ ਇਲਾਜ ਨਹੀਂ ਕਰ ਸਕੇ।
24 ਘੰਟੇ ਤੁਹਾਡਾ ਇਲਾਜ ਨਹੀਂ ਕਰ ਪਾ ਰਹੇ। ਡਾਕਟਰ
ਪਰ ਅੱਜ ਇਹ ਜਿਹੜੀ ਡਿਊਟੀ ਸਾਡੀ ਬੜੀ ਕਠਿਨ ਆ।
ਤੁਹਾਡੀਆਂ ਕਿਤਾਬਾਂ ਦਾ ਪਹਿਲਾ ਅਸੂਲ ਆ ਵੀ ਇਲਾਜ ਕਰਨਾ।
ਹਾਂਜੀ ਹਾਂਜੀ, ਮਤਲਬ ਬਹੁਤ ਔਖਾ ਸਮਾਂ ਸਾਡੇ ਵਾਸਤੇ ਤੇ ਇੰਨਾ ਜ਼ਿਆਦਾ ਨਾ।
ਨਹੀਂ, ਸਭ ਦੀਆਂ ਅੱਖਾਂ ਭਰਦੀਆਂ, ਸਭ ਦੇ ਗਲ ਭਰਦਾ, ਪਰ ਕਮਾਲ ਦੀ ਗੱਲ ਇਹ ਹੈ ਵੀ ਪ੍ਰਸ਼ਾਸਨ ਬੇਖਬਰ ਹੈ ਔਰ ਜਿਹੜੇ ਸਾਡੇ ਲੋਕ ਹੈ ਉਹ ਜਮਾਂ ਹੀ ਬੇਖਬਰ ਹੈ।
ਹਾਂਜੀ ਹਾਂਜੀ, ਹਾਂ ਹਾਂ,
ਉਹ ਬਸ ਸਿਰਫ ਸਮਾਜਿਕ ਮੀਡੀਆ ਤੇ ਗੱਪਾਂ ਫੜਾ।
ਪਰ ਨਹੀਂ ਮੈਨੂੰ ਲੱਗਦਾ ਜਿਵੇਂ ਉਹਨਾਂ ਮਤਲਬ ਲੋਕਾਂ ਨੂੰ ਮਤਲਬ ਹੋ ਸਕਦਾ ਜਿਵੇਂ ਇਹਨਾਂ ਦੀ ਜਿਵੇਂ ਸਰੀਰ ਨੂੰ ਕਸ਼ਟ ਦੇ ਕੇ ਲੋਕਾਂ ਨੂੰ ਜਿਵੇਂ।
ਜੇ ਅਜੇ ਵੀ ਨਹੀਂ ਉੱਠੇ ਫਿਰ ਸੁੱਤੇ ਰਹਿਣ, ਜੇ ਹੁਣ ਵੀ ਨਹੀਂ ਉੱਠਦੇ
ਹਾਂ ਹਾਂ, ਹਾਂਜੀ ਹਾਂਜੀ।
ਲੜਨ ਵਾਲੇ ਐ ਖਤਮ ਹੋਈ ਜਾਂਦੇ ਆ, ਤੁਹਾਨੂੰ ਘਰਾਂ 'ਚ ਬੈਠੇ ਨੂੰ ਖਤਮ ਕਰ ਦੇਣਗੇ।
ਜੇ ਕਿਸੇ
ਗੱਲ ਤਾਂ ਹੁਣ ਜੇ ਐਡਾ ਇਹ ਕਿਹੜਾ ਕੋਈ ਨਿੱਜੀ ਮਸਲੇ ਤੇ ਬੈਠੇ
ਨਹੀਂ, ਸਾਰਿਆਂ ਨੂੰ ਆਉਣਾ ਚਾਹੀਦਾ।
ਲੱਖੇ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, 13 ਮੈਂਬਰ ਸਾਡੇ ਪੰਜਾਬ ਦੇ ਨੇ, ਉੱਥੇ ਗੂੰਗੇ ਹੋਏ ਬੈਠੇ ਨੇ।
ਚਲੋ
ਲਾਹਨਤ ਆ ਮੈਂ ਨਾ ਉਹਨਾਂ ਤੇ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਬੋਲ ਨਹੀਂ ਸਕਦੇ ਕਿ ਪੰਜਾਬ ਦਾ ਇੱਕ ਪੁੱਤ ਪਿਛਲੇ 18 ਦਿਨਾਂ ਤੋਂ ਵਰਤ ਕਰੀ ਬੈਠਾ, ਕੁਝ ਖਾ ਨਹੀਂ ਰਿਹਾ।
ਉਹਦਾ ਇੱਥੇ ਵੀ ਨਹੀਂ ਕੋਈ ਆ ਰਿਹਾ ਬਈ, ਇੱਥੇ ਕਿੰਨੇ ਕੁ ਆ ਰਹੇ
ਨਹੀਂ
ਨਹੀਂ,
ਉਹਨਾਂ ਦੇ?
ਆਪਾਂ
ਇਹ ਫਿਰ ਦੋਸ਼ ਫਿਰ ਸਾਰਾ ਦੇਖੋ, ਦੋਸ਼ ਫਿਰ ਉੱਥੇ ਉਹਦਾ ਫਿਰ ਕਮੀਆਂ ਤਾਂ ਸਾਡੇ ਚ ਆ ਵੀ ਤੁਹਾਡੇ 'ਚ, ਸਾਡੇ ਚ ਆ।
ਉਹ ਰਿਪਰੈਜ਼ੈਂਟੇਟਿਵ ਹੈ ਨਾ,
ਨਾਲੇ ਹੁਣ ਕੋਈ ਚਾਹੁੰਦਾ ਵਾ ਵੀ
ਆਪਾਂ ਵੀ ਦੋਸ਼ ਵੀ ਕਿਹਨੂੰ ਦੇਈਏ?
ਰਿਪਰੈਜ਼ੈਂਟੇਟਿਵ ਹੈ ਨਾ, ਕਿਉਂ ਕਰਨਾ ਜਾਵੇ?
ਹਾਂ, ਡੈਮੋਕ੍ਰੈਟਿਕ ਸੈਟਅਪ ਚ ਉਹਨਾਂ ਨੇ ਤੁਹਾਨੂੰ ਸਿਸਟਮ ਦਿੱਤਾ ਵੀ ਆਹ ਤੁਸੀਂ ਭਾਈ ਆਪਣੀ ਚੁਣ ਲਓ।
ਉਹੀ ਤਾਂ ਹੀ ਉਹਨਾਂ ਨੂੰ ਕਹਿ ਰਹੇ ਕਿ ਉਹ ਬੋਲਣ, ਲੋਕਾਂ ਨੂੰ ਰਿਪਰੈਜ਼ੈਂਟੇਟਿਵ ਨੇ ਉਸ ਪਾਰਲੀਮੈਂਟ 'ਚ, ਬੋਲਣ, ਉਸ ਪਾਰਲੀਮੈਂਟ ਨੂੰ ਚੱਲਣ ਨਾ ਦੇਣ, ਕਹਿਣ ਸਾਡੇ ਪੁੱਤ ਦੀ ਗੱਲ ਕਰੋ।
ਮੈਂ ਤੇ ਇੱਕ ਦਿਨ ਇੱਥੇ ਕਿਸੇ ਦੇ ਏਦਾਂ ਹੀ ਬਜ਼ੁਰਗ ਤਾਂ ਫੌਤ ਹੋ ਗਏ ਸਾਡੇ ਸੱਜਣ, ਉੱਥੇ ਗਏ, ਉੱਥੇ ਮੈਂ ਕਹਿ ਕੇ ਮੈਂ ਕਿਹਾ ਤੁਹਾਨੂੰ ਪਰਮਾਤਮਾ ਨੇ ਭਾਈ ਮੌਕਾ ਦਿੱਤਾ, ਉੱਠੋ ਯਾਰ, ਤੁਸੀਂ ਮੂਹਰੇ ਲੱਗੋ, ਸਾਰਾ ਪੰਜਾਬ ਤੁਹਾਡੇ ਨਾਲ ਹੀ ਤੁਰ ਪਊ। ਆਵਾਮ ਦਾ ਕੰਮ ਤਾਂ ਪਿੱਛੋਂ ਤੁਰਨਾ ਹੁੰਦਾ ਨਾ, ਜਿਹਦੀ ਲੀਡਰਸ਼ਿਪ ਕੁਆਲਿਟੀ ਉਹੀ ਲੀਡ ਕਰੂ, ਸਾਰੇ ਥੋੜ੍ਹੇ ਲੀਡਰ ਹੋਣਗੇ।
ਨਾਲੇ ਸੈਂਟਰ ਨਹੀਂ ਚਾਹੁੰਦਾ ਵੀ ਕੋਈ ਆਗੂ ਸਾਡਾ ਵੀ ਆਪਣਾ ਆਗੂ ਇਹ ਜਿੰਦਾ ਰਵੇ।
ਯੂਨੀਅਨਾਂ ਤਾਂ ਨਹੀਂ, ਪੂਰੀ ਸਟੇਟ ਦੀ ਲੀਡਰਸ਼ਿਪ ਤੋਂ ਦੇ
ਹਾਂ ਹਾਂ
ਪਤਾ ਉਹ ਕੀ ਚਾਹ ਰਹੇ ਨੇ ਬੱਬੂ?
ਯੂਨੀਅਨਾਂ ਪਿੱਛੇ ਹੁੰਦੇ ਆ ਵੀ ਚਲੋ ਹੱਸਦੇ
ਉਹ ਚਾਹ ਪਤਾ ਕੀ ਰਹੇ ਹੈ? ਇਹ ਕਰਮਠ ਯੋਧੇ ਨੇ, ਇਹ ਨਹੀਂ ਉਹ ਕਰਨਗੇ, ਨਾ ਹੀ ਅਸੀਂ ਕਵਾਂਗੇ ਵੀ ਨਹੀਂ।
ਹਾਂ ਹਾਂ ਹਾਂ
ਉਹ ਚਾਹੁੰਦੇ ਨੇ ਕਿ ਉੱਠਣ ਡਰਦੇ ਮਾਰੇ ਮੌਤ ਤੋਂ, ਔਰ ਫਿਰ ਅਸੀਂ ਬਦਨਾਮ ਕਰ ਸਕੀਏ ਕਿ ਵੇਖੋ ਇਹ ਆ ਸੀ ਉਹ ਦਸ਼ਮੇਸ਼ ਪਿਤਾ ਦਾ ਪੁੱਤ ਐ ਉੱਠ ਗਿਆ।
ਹੂੰ ਹੂੰ।
ਨਹੀਂ, ਉਹ ਨਹੀਂ ਉੱਠਣਗੇ ਉਹ ਹੁਣ।
ਉਹ ਉੱਠਦੇ ਨਹੀਂ।
ਨਹੀਂ, ਇਹ ਤਾਂ ਧਾਰ ਕੇ ਬਹਿ ਗਏ।
ਨਹੀਂ ਨਹੀਂ, ਇਹੀ ਗੱਲ ਹੈ।
ਨਾ ਨਾ, ਉਹ ਯਾਰ ਹੁਣ
ਬਟ ਕੀ ਅਸੀਂ ਆਪਦੇ ਯੋਧੇ ਐਂ ਹੀ ਖਵਾ ਦੇਾਂਗੇ? ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ, ਉਹ ਪਾਰਲੀਮੈਂਟ ਕਿਵੇਂ ਚੱਲਣ ਦੇ ਰਹੇ ਨੇ?
ਹਾਂ,
ਉਹ ਬੋਲਦੇ ਕਿਉਂ ਨਹੀਂ ਉੱਥੇ ਖੜੇ ਹੋ ਕੇ? ਬਿੱਲ ਜਾਣ ਚੱਕਣਾ, ਜਿਹੜੇ ਉਦੋਂ ਪਿਛਲੀ ਵਾਰੀ ਚੱਕ ਕੇ ਖੜੇ ਸੀ, ਬੋਲਣ ਸਾਡਾ ਬੰਦਾ ਉੱਥੇ ਜਾ ਰਿਹਾ ਹੋਏ, ਉਹਦੀਆਂ ਮੰਗਾਂ ਨੂੰ ਜਾਂ ਤਾਂ ਤੁਸੀਂ ਕਹੋ ਨਾਜਾਇਜ਼ ਨੇ, ਜਾਇਜ਼ ਮੰਗਾਂ ਨੇ, ਤੁਸੀਂ ਇਹ ਗੱਲ ਨਹੀਂ ਕਰ ਸਕਦੇ। ਔਰ ਇਹ ਸਾਡੀ ਸਰਕਾਰ ਹੈ ਜਿਹੜੀ ਸੈਂਟਰ ਵਾਲੀ ਹੈ ਲੋਕਾਂ ਦੀ, ਕਿ ਪੰਜਾਬ ਵਾਲਿਆਂ ਨੂੰ ਇਕੱਠੇ ਕਰੋ, ਇੱਥੇ ਘੁੱਟ ਦਿਓ ਗਲਾ, ਇੱਥੇ ਉਹ ਗੁਜ਼ਰ ਜਾਣ ਜਾਂ ਫਿਰ ਉਹ ਭੱਜ ਜਾਣ ਤੇ ਸਾਡੀ ਗੱਲ ਮੰਨ ਲੈਣ।
ਨਹੀਂ ਸਰ, ਆਪਾਂ ਸਰਕਾਰ ਨੂੰ ਦੋਸ਼ ਦਿੰਦੇ ਹਾਂ, ਜਿਹੜੇ ਬਾਕੀ ਉੱਥੇ ਬਾਕੀ ਉਹ ਵੀ ਪਿੱਛੇ ਨਹੀਂ, ਜਿਹੜੇ ਬਾਕੀ ਹੋਰ ਆਪੋਜੀਸ਼ਨ ਵਾਲੇ ਪੰਜਾਬ 'ਚ ਵੀ ਤਾਂ ਬਾਕੀ
ਲੋਕ ਵੀ ਉਹ ਕੁਛ ਨਹੀਂ, ਬਸ ਚੁੱਪ ਬੈਠੇ ਨੇ।
ਵੀ ਉਹਨਾਂ ਜਿਹਦਾ ਅਕਾਲੀ ਹੈ, ਮੰਨ ਲਓ ਆਪਦੀਆਂ ਭੁੱਲਾਂ ਬਖਸ਼ਾ ਲਈਆਂ, ਓਕੇ ਆ ਜਾਓ ਫਿਰ ਤੁਸੀਂ ਤਾਂ ਆ ਜਾਓ,
ਤੇ ਭੁੱਲ ਬਖਸ਼ਾਈ ਨਹੀਂ, ਭੁੱਲ ਕਰੀ ਜਾਂਦੇ, ਇੱਥੇ ਬੈਠੋ ਆਓ।
ਹਾਂ ਇੱਥੇ ਤਾਂ ਆ ਜਾਓ।
ਨਹੀਂ, ਹੁਣ ਇਸ ਵਕਤ ਸਭ ਦੇ ਲਈ ਬਹੁਤ ਜ਼ਿਆਦਾ ਇੱਕ ਹਿਸਾਬ ਨਾਲ ਚੈਲੰਜ ਆ ਵੀ ਜਿੱਦਾਂ ਇਹਨਾਂ ਨੂੰ ਹੁਣ, ਕਿਉਂਕਿ ਇਹ ਕਿ ਆਪਣੇ ਲਈ ਥੋੜੀ ਆ ਹੁਣ ਕੋਈ ਵੀ।
ਸਰ ਇਹਦਾ ਫਿਰ
ਨਾਲੇ ਬਾਈ ਇੱਥੇ ਡਾਂਗਾ ਚੱਕ ਕੇ ਆਉਣਾ,
ਹਾਂ,
ਪੀਸਫੁਲ ਪ੍ਰੋਟੈਸਟ ਹੈ, ਕੋਈ ਵੀ ਕਰ ਸਕਦਾ, ਕੋਈ ਵੀ
ਸ਼ਾਂਤਮਈ ਤਰੀਕੇ ਨਾਲ ਤੁਸੀਂ ਆ ਕੇ ਬਹਿ ਜਾਓ ਯਾਰ।
ਨਾਲੇ ਹੁਣ ਵੇਖਣ ਵਾਲੇ ਆਖਣਾ ਨਾ ਵੀ
ਕਰ ਸਕਦਾ, ਕੋਈ ਧਾਰਾ ਨਹੀਂ ਲੱਗਦੀ ਤੁਹਾਡੇ ਤੇ ਜੇ ਆ ਵੀ ਜਾਓਗੇ, ਕੋਈ ਧਾਰਾ, ਕੋਈ ਕਾਨੂੰਨ ਤੁਹਾਨੂੰ ਕੋਈ ਸਜ਼ਾ ਨਹੀਂ ਦੇ ਸਕਦਾ।
ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਵੇਂ ਹੁਣ ਮੰਨ ਲਓ ਇਹ ਪਏ ਆ ਨਾ, ਇਹਨਾਂ ਨੇ ਅੱਜ ਤੱਕ ਮੈਂ ਤੇ ਕਿਹਾ ਨਾ ਵੀ ਪ੍ਰਧਾਨ ਜੀ, ਮੈਂ ਤੁਹਾਡੇ ਮਤਲਬ ਮੂੰਹ ਇੱਕ ਵਾਰੀ ਵੀ ਨਹੀਂ ਸੁਣਿਆ ਵੀ ਕੋਈ ਵੀ ਪੁੱਛਦਾ ਤੇ ਆਂਦੇ ਵੀ ਚੜ੍ਹਦੀ ਕਲਾ, ਪਰ ਜੋ ਉਹਨਾਂ ਦੀ ਸਰੀਰ ਦੀ ਸਥਿਤੀ ਹੈ, ਕਿਉਂਕਿ ਮੈਂ ਸਾਰੀਆਂ ਰਿਪੋਰਟਾਂ ਵੇਖੀਆਂ, ਮੈਂ ਸਾਰਾ ਹੀ ਚੈੱਕਅਪ ਕੀਤਾ, ਸਾਰਾ ਕੁਝ ਇਹਨਾਂ ਦਾ ਵੇਖਿਆ ਵਾ ਵੀ ਅੰਦਰੂਨੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਇਹਨਾਂ ਨੂੰ, ਬਹੁਤ ਜ਼ਿਆਦਾ ਤੰਗ ਹੋ ਰਿਹਾ, ਕਿਉਂ ਯੂਰਿਕ ਐਸਿਡ ਜਿਹੜਾ ਵਾ ਨਾ ਇਹਦੇ ਨਾਲ।
ਉਹ ਜਿਹੜਾ ਹੁਣ ਫੈਸਲਾ ਲੈ ਲਿਆ ਫਿਰ ਹੁਣ ਉਹ ਛੱਡ ਨਹੀਂ ਸਕਦੇ, ਉਹ ਸਾਡਾ ਤੁਹਾਡਾ ਖਦਸ਼ਾ ਜਾਇਜ਼ ਹੈ, ਉਹਨਾਂ ਦਾ ਨਹੀਂ।
ਨਹੀਂ ਨਹੀਂ, ਮੈਂ ਇੱਕ ਗੱਲ ਕਰਦਾ ਵੀ ਹਾਂ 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 ਹਾਂ
ਇੱਕੋ ਹੀ ਬੰਦਾ ਦਰਸ਼ਨ ਸਿੰਘ ਫੇਰੂ ਮਾਨ, ਅੱਜ ਵੀ ਯਾਦ ਕਰਦੇ ਆ ਆਪਾਂ ਹਨਾ। ਮਰਨ ਵਰਤ ਬਹੁਤ ਬੰਦਿਆਂ ਨੇ ਰੱਖਿਆ, ਪਰ ਉਹ ਯੋਧਾ ਨਿਭਾ ਕੇ ਗਿਆ, ਜਿਹੜੀ ਗੱਲ ਕਹਿ ਗਿਆ ਹਨਾ।
ਪੀੜ੍ਹੀਆਂ ਯਾਦ ਕਰਨਗੀਆਂ ਉਸ ਗੱਲ ਨੂੰ। ਪੰਜਾਬੀ ਸੂਬਾ ਕਦੇ ਭੁੱਲ ਨਹੀਂ ਸਕਦਾ ਉਹਨਾਂ ਦੀ ਕੁਰਬਾਨੀ ਨੂੰ।
ਪਰ ਹੁਣ ਇਹ ਵੀ ਉਹ ਸਥਿਤੀ 'ਚ ਨੇ ਹਨਾ,
ਅਸੀਂ ਖੈਰ ਉਹ ਨਹੀਂ ਚਾਹ ਰਹੇ, ਰੱਬ ਨਾ ਕਰੇ ਉਹ ਹੋਵੇ ਕਿ ਸਾਡਾ ਇੱਕ ਹੋਰ ਯੋਧਾ ਇਸੇ ਲੜਾਈ 'ਚ ਜਾਵੇ।
ਤੇ ਇਸ ਕਰਕੇ ਗੱਲ ਇੱਥੇ ਚੜ੍ਹਦੀ ਕਲਾ ਦੀ ਕਰੋ, ਢਹਿੰਦੀ
ਹਾਂਜੀ,
ਆਪਾਂ ਰੈਸਟ ਕਰ।
ਕਲਾ 'ਚ ਨਾ ਗੱਲ ਕਰੋ, ਚੜ੍ਹਦੀ ਕਲਾ 'ਚ ਗੱਲ ਕਰੋ। ਕੋਈ ਗੱਲ ਨਹੀਂ, ਇਹ ਮੋਰਚੇ ਫਤਿਹ ਹੋਣਗੇ
ਚੜ੍ਹਦੀ ਕਲਾ 'ਚ ਹੋਊਗਾ।
ਨਹੀਂ, ਮੈਂ ਤੇ ਤੁਹਾਨੂੰ ਇਹਨਾਂ ਦੀ ਸਥਿਤੀ ਦੱਸੀ ਕਿ ਉਹ ਫਰਜ਼ ਬਣਦਾ ਇੱਕ ਡਾਕਟਰ ਦੇ
ਸਦਾ।
ਨਹੀਂ ਨਹੀਂ, ਐਜ਼ ਅ ਡਾਕਟਰ ਹਾਂ ਤੁਹਾਡਾ
ਹੋਣ ਦੇ ਨਾਤੇ ਵੀ ਜੋ ਉਹਨਾਂ ਦਾ ਹੈ ਨਾ, ਬਾਕੀ ਉਹ ਤੇ ਚੜ੍ਹਦੀ ਕਲਾ ਜੀ ਆ, ਉਹ ਤੇ ਪਰਮੇਸ਼ਰ ਦੀ, ਕਿਉਂਕਿ ਚੜ੍ਹਦੀ ਕਲਾ ਕਰਕੇ ਹੀ ਅੱਜ ਤੱਕ ਇੱਥੋਂ ਤੱਕ, ਨਹੀਂ ਤੇ ਡਾਕਟਰੀ ਲਾਈਨ ਦੇ ਵਿੱਚ ਇਹ ਬੜਾ ਔਖਾ ਇੱਥੋਂ ਤੱਕ ਪਹੁੰਚਣਾ ਜਾਂ।
ਪਹਿਲੇ ਦਿਨ ਨਹੀਂ, ਇੰਨੇ ਦਿਨ ਦੀ ਜਿਹੜੀ ਭੁੱਖ ਹੈ ਨਾ, ਉਹ ਨਹੀਂ ਹਰ ਬੰਦਾ ਬਰਦਾਸ਼ਤ ਕਰਦਾ।
ਹਾਂ ਹਾਂਜੀ ਹਾਂਜੀ ਹਾਂਜੀ
ਰੱਬ ਨੂੰ ਕੀ ਮਨਜ਼ੂਰ ਹੈ
ਇਹ ਜਜ਼ਬਾ ਹੀ ਹੈ।
ਹਾਂ ਹਾਂ, ਬਸ
ਪ੍ਰਮਾਤਮਾ ਜਾਣਦਾ।
ਹਾਂ, ਇਹ ਮੈਨੂੰ ਤਾਂ ਮਹਾਰਾਜ ਲੱਗਦਾ ਫਤਿਹ ਹੋਣਾ ਮੋਰਚਾ।
ਉਹ ਹੀ ਆ। ਹਾਂ, ਕਿਉਂਕਿ ਮੇਰਾ ਇਹ ਹਾਂਜੀ।
ਮੈਨੂੰ ਲੱਗਦਾ ਮਤਲਬ।